ਕਿਸਾਨ ਨੇਤਾ ਸਰਵਣ ਪੰਧੇਰ ਨੇ ਕਿਹਾ ਕਿ ਹੁਣ ਉਹ ਅੱਠ ਦਸੰਬਰ ਨੂੰ ਦਿੱਲੀ ਕੂਚ ਕਰਨਗੇ। ਉਹਨਾਂ ਕਿਹਾ ਕਿ ਜੋ ਜਥਾ ਦਿੱਲੀ ਜਾਣਾ ਸੀ, ਹੁਣ ਉਹ ਪਰਸੋਂ ਜਾਵੇਗਾ। ਹੁਣ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਲਈ ਅੱਜ ਸਮਾਂ ਦਿੱਤਾ ਜਾਵੇਗਾ। ਦਰਅਸਲ ਦਿੱਲੀ ਮਾਰਚ ਸ਼ੁਰੂ ਹੋਣ ਤੋਂ ਕਰੀਬ ਢਾਈ ਮਹੀਨੇ ਬਾਅਦ ਕਿਸਾਨ ਸ਼ੰਭੂ ਸਰਹੱਦ ਤੋਂ ਪਿੱਛੇ ਹਟ ਗਏ। ਕਿਸਾਨ ਆਗੂ ਸਰਵਣ ਪੰਧੇਰ ਨੇ ਕਿਹਾ ਕਿ ਸਾਡੇ ਕਈ ਆਗੂ ਜ਼ਖਮੀ ਹੋਏ ਹਨ, ਅਜਿਹੀ ਅਜਿਹੀ ਸਥਿਤੀ ਵਿੱਚ ਜਥੇ ਨੂੰ ਵਾਪਸ ਬੁਲਾਇਆ ਗਿਆ ਹੈ। ਪੰਧੇਰ ਨੇ ਕਿਹਾ ਕਿ ਸਾਡੀ ਹਰਿਆਣਾ ਪੁਲਿਸ ਨਾਲ ਗੱਲਬਾਤ ਹੋਈ ਹੈ। ਉਹਨਾਂ ਕਿਹਾ ਕਿ ਸਾਡੇ ਕੋਲੋਂ ਮੰਗ ਪੱਤਰ ਮੰਗਿਆ ਗਿਆ, ਇਸ ਤੋਂ ਬਾਅਦ ਅਸੀਂ ਮੰਗ ਪੱਤਰ ਸੌਂਪਿਆ। ਕੇਂਦਰ ਸਰਕਾਰ ਨੂੰ ਗੱਲਬਾਤ ਲਈ ਇੱਕ ਦਿਨ ਦਾ ਸਮਾਂ ਦਿੱਤਾ ਗਿਆ ਹੈ। ਜੇ ਕੇਂਦਰ ਸਰਕਾਰ ਗੱਲ ਕਰੇ ਤਾਂ ਠੀਕ ਰਹੇਗਾ, ਨਹੀਂ ਤਾਂ ਪਰਸੋਂ ਯਾਨੀ ਅੱਠ ਦਸੰਬਰ ਨੂੰ ਦੁਪਹਿਰ ਬਾਰਾਂ ਵਜੇ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਦਿੱਲੀ ਵੱਲ ਮਾਰਚ ਕਰੇਗਾ। ਪੰਜਾਬ ਫਿਲਹਾਲ ਸੁੱਕੀ ਠੰਡ ਨਾਲ ਜੂਝ ਰਿਹਾ ਹੈ। ਇਸ ਵਿਚਾਲੇ ਮੌਸਮ ਵਿਭਾਗ ਨੇ ਸੂਬੇ ਦੇ ਲੋਕਾਂ ਲਈ ਰਾਹਤ ਅਲਰਟ ਜਾਰੀ ਕੀਤਾ ਹੈ। ਦੱਸ ਦੇਈਏ ਕਿ ਮੌਸਮ ਵਿਭਾਗ ਨੇ ਅਗਲੇ ਤਿੰਨ ਦਿਨਾਂ ਤੱਕ ਸੂਬੇ ਸਮੇਤ ਪੂਰੇ ਉੱਤਰੀ ਭਾਰਤ ਵਿੱਚ ਮੌਸਮ ਦੇ ਬਦਲਣ ਦੀ ਭਵਿੱਖਬਾਣੀ ਕੀਤੀ ਹੈ। ਇਸ ਦੌਰਾਨ ਜਿੱਥੇ ਪਹਾੜਾਂ ਵਿੱਚ ਬਰਫ਼ਬਾਰੀ ਹੋਣ ਦੀ ਸੰਭਾਵਨਾ ਜਤਾਈ ਗਈ ਹੈ, ਉੱਥੇ ਹੀ ਮੈਦਾਨੀ ਰਾਜਾਂ ਵਿੱਚ ਮੀਂਹ ਅਤੇ ਗੜੇਮਾਰੀ ਵੀ ਹੋਵੇਗੀ। ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। ਦੱਸ ਦੇਈਏ ਕਿ ਦਸੰਬਰ ਦਾ ਪਹਿਲਾ ਹਫ਼ਤਾ ਲੰਘਣ ਵਾਲਾ ਹੈ, ਪਰ ਠੰਡ ਨੇ ਹਜੇ ਤੱਕ ਦਸਤਕ ਨਹੀਂ ਦਿੱਤੀ। ਹਾਲਾਂਕਿ ਦਿਨ ਅਤੇ ਰਾਤ ਦੇ ਤਾਪਮਾਨ ਵਿੱਚ ਭਾਰੀ ਅੰਤਰ ਦੇਖਣ ਨੂੰ ਮਿਲ ਰਿਹਾ ਹੈ, ਜਿਸ ਕਾਰਨ ਲੋਕ ਵਾਇਰਲ ਬੁਖਾਰ ਅਤੇ ਹੋਰ ਮੌਸਮੀ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਿੱਚ ਹੋਣ ਵਾਲੀਆਂ ਨਗਰ ਨਿਗਮ ਚੋਣਾਂ ਦਾ ਐਲਾਨ ਕਰ ਦਿੱਤਾ ਹੈ। ਅਕਾਲੀ ਦਲ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਆਖਿਆ ਕਿ ਅਕਾਲੀ ਦਲ ਪੰਜਾਬ ਵਿੱਚ ਹੋਣ ਵਾਲੀਆਂ ਪੰਜ ਨਗਰ ਨਿਗਮਾਂ ਅਤੇ ਕੌਂਸਲਾਂ ਦੀਆਂ ਚੋਣਾਂ ਲੜੇਗਾ। ਜਿੱਥੇ ਦੱਸ ਦਈਏ ਕਿ ਖਾਸ ਤੌਰ ਤੇ ਦੱਸਣਯੋਗ ਕਿ ਇਸ ਤੋਂ ਪਹਿਲਾਂ ਪੰਜਾਬ ਵਿੱਚ ਹੋਈਆਂ ਜਿਮਨੀ ਚੋਣਾਂ ਤੋਂ ਅਕਾਲੀ ਦਲ ਨੇ ਪੈਰ ਪਛਾਂਹ ਖਿੱਚ ਲਏ ਸਨ। ਇਹਨਾਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਸੀ। ਹੁਣ ਜਦੋਂ ਅਕਾਲੀ ਦਲ ਨੇ ਨਗਰ ਨਿਗਮ ਚੋਣਾਂ ਦਾ ਐਲਾਨ ਕਰ ਦਿੱਤਾ ਹੈ ਤਾਂ ਚੋਣਾਂ ਵਿੱਚ ਅਕਾਲੀ ਦਲ ਦੀ ਕੀ ਭੂਮਿਕਾ ਰਹਿੰਦੀ ਹੈ, ਇਹ ਦੇਖਣ ਵਾਲੀ ਹੋਵੇਗੀ, ਕਿਉਂਕਿ ਜਿਹੜਾ ਅਕਾਲੀ ਦਲ ਸਰਗਰਮ ਸਿਆਸਤ ਤੋਂ ਬਿਲਕੁਲ ਦੂਰ ਨਜ਼ਰ ਆ ਰਿਹਾ ਸੀ, ਹੁਣ ਉਸਨੇ ਚੋਣ ਮੈਦਾਨ ਵਿੱਚ ਨਿੱਤਰਨ ਦਾ ਐਲਾਨ ਕਰ ਦਿੱਤਾ ਹੈ। ਕਿਸਾਨਾਂ ਨੂੰ ਪਹਿਲ ਦੇਣ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਭੂਮਿਕਾ ਕਾਫੀ ਚਰਚਾ ਵਿੱਚ ਹੈ। ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਹੀ ਕਿਸਾਨਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਵੱਖ-ਵੱਖ ਯੋਜਨਾਵਾਂ ਤੇ ਕੰਮ ਕਰਦੇ ਨਜ਼ਰ ਆਉਂਦੇ ਹਨ। ਤਾਜ਼ਾ ਜਾਣਕਾਰੀ ਅਨੁਸਾਰ ਸੀਐਮ ਭਗਵੰਤ ਮਾਨ ਨੇ ਕੱਲ੍ਹ ਮਾਝਾ ਖੇਤਰ ਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਪੈਂਦੇ ਬਟਾਲਾ ਵਾਸੀਆਂ ਨੂੰ ਵੱਡਾ ਤੋਹਫ਼ਾ ਦਿੱਤਾ ਹੈ। ਭਗਵੰਤ ਮਾਨ ਖੁਦ ਬਟਾਲਾ ਸਥਿਤ ਸ਼ੂਗਰ ਮਿਲ ਦੀ ਕੋ ਜਨਰੇਸ਼ਨ ਪ੍ਰੋਜੈਕਟ ਨਾਲ ਸੰਬੰਧਿਤ ਕਈ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਇਸ ਮੌਕੇ ਸੀਐਮ ਭਗਵੰਤ ਮਾਨ ਨੇ ਵਿਰੋਧੀਆਂ ਤੇ ਵੀ ਨਿਸ਼ਾਨੇ ਸਾਧੇ।
ਔਰ ਜਿਨ੍ਹਾਂ ਨੇ ਭਾਈ ਕੀਤੀਆਂ ਨੇ, ਭੁਗਤੀ ਜਾਂਦੇ ਆ। ਦੇਖ ਲਓ, ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਭੁਗਤੀ ਜਾਂਦੇ ਆ ਫਿਰ। ਜੇ ਕੀਤੀਆਂ ਮਾੜੀਆਂ ਕੀਤੀਆਂ, ਕਰਤੂਤਾਂ ਮਾੜੀਆਂ ਕੀਤੀਆਂ, ਨੀਤਾਂ ਮਾੜੀਆਂ ਰੱਖੀਆਂ, ਭੁਗਤੀ ਜਾਂਦੇ ਆ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ ਬਸ।
ਉਹ ਦੇਖ ਲਓ ਹਾਲਤ ਕੀ ਹੈ। ਮੈਂ ਨਹੀਂ ਬੋਲਦਾ ਉਹਦੇ ਬਾਰੇ ਕੁਛ। ਜਿਹਨੂੰ ਜਿਹਨੂੰ ਰੱਬ ਨੇ, ਜਿਹਦੀ ਜਿਹਦੀਆਂ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਣ, ਉਹਦੇ ਬਾਰੇ ਕੀ ਬੋਲੀਏ ਬਈ, ਕੀ ਕਹੀਏ ਉਹਦੇ ਬਾਰੇ ਹੁਣ? ਪਰਮਾਤਮਾ ਦੇਖਦਾ ਜੀ, ਅਸੀਂ ਤਾਂ ਉਹਨੂੰ ਮੰਨਣ ਵਾਲੇ ਬੰਦੇ ਆ। ਮੈਨੂੰ ਪੱਤਰਕਾਰ ਕਹਿੰਦੇ ਤੂੰ ਆਪ ਬਹੁਤ ऊंचाई पर पहुंच गए हैं। मैं कहा अच्छा जी, आपको डर नहीं लगता? मैं कहा किस बात का? कहीं आप नीचे आ गए तो? ਮੈਂ ਕਿਹਾ ਜੀ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਆ, ਇਦੋਂ ਥੱਲੇ ਤਾਂ ਪਾਣੀ ਹੈ ਜੀ। ਫਿਰ ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ, ਨਾ ਗਹਿਰਾਈਆਂ ਤੋਂ ਡਰ ਲੱਗਦਾ। ਡਰ ਲੱਗਦਾ ਤਾਂ ਪ੍ਰਮਾਤਮਾ ਦੀ ਸ਼ਕਤੀਆਂ ਤੋਂ ਡਰ ਲੱਗਦਾ। ਪ੍ਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ, ਕੋਈ ਗਲਤ ਫੈਸਲਾ ਨਾ ਕਰਾ ਲੇ, ਇੰਨਾ ਕੀ ਹੈ ਬਸ। ਆਹੀ ਆਹੀ ਅਰਦਾਸ ਕਰਦੇ ਹਾਂ ਦਿਨ ਰਾਤ। ਇਹ ਤੋਂ ਬਾਅਦ ਹੋਰ ਰੱਬ ਥੱਲੇ ਲਾਉਣਾ ਆ। ਪਿੰਡਾਂ ਚੋਂ ਉੱਠ ਕੇ ਮੱਝਾਂ ਦੀਆਂ ਪੂਛਾਂ ਫੜ ਕੇ ਟੋਭਿਆਂ 'ਚ ਤਾਰੀਆਂ ਲਾਉਣ ਵਾਲੇ ਮੁੱਖ ਮੰਤਰੀ ਬਣੇ ਬੈਠੇ ਆ। ਆ ਤਾਂ ਹੀ ਤਾਂ ਤੁਹਾਡੇ ਵਾਲਾ ਰੋਂਦਾ ਹੁੰਦਾ। ਬਾਕੀ ਉਹਦਾ ਨਾਮ ਬਾਜਵਾ ਬਾਜਵਾ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਜੇ ਲੈ ਯਾਰ। ਉਹ ਭਾਈ ਤੁਹਾਨੂੰ ਹਰਾਉਣ ਵਾਲੇ ਆਏ ਆ ਅਸੀਂ, ਅਸੀਂ ਕੋਈ ਧੱਕੇ ਨਾਲ ਤਾਂ ਨਹੀਂ ਆਏ। ਪਹਿਲੇ ਹਫਤੇ ਜਨਵਰੀ ਦੇ ਸਪੀਕਰ ਸਾਹਿਬ ਨੇ ਕੱਲ ਮੈਨੂੰ ਦੱਸਿਆ ਕਿ ਪਹਿਲੇ ਹਫਤੇ ਵਿਧਾਨ ਸਭਾ ਦਾ ਸੈਸ਼ਨ ਆਊ। ਮੈਂ ਕਿਹਾ ਜੀ ਜਲਦੀ ਬੁਲਾਓ, ਮੈਂ ਤਾਂ ਭਰਿਆ ਪਿਆ ਜੀ। ਤੇ ਤੁਹਾਨੂੰ ਪਤਾ ਹੀ ਹੈ ਵਿਧਾਨ ਸਭਾ 'ਚ ਇਹਨਾਂ ਨਾਲ ਕੀ ਹੁੰਦੀ ਹੈ, ਕਿਉਂਕਿ ਬੋਲ ਤਾਂ ਕੋਈ ਸਕਦੇ ਨਹੀਂ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਡੇਰਾ ਬਾਬਾ ਨਾਨਕ ਵਾਲਾ, ਚੱਬੇਵਾਲ ਵਾਲਾ ਤੇ ਗਿੱਦੜਬਾਹੇ ਵਾਲਾ ਤੇ ਬਰਨਾਲੇ ਵਾਲਾ, ਚਾਰੋਂ ਪਹਿਲੀ ਵਾਰ ਜਾਣਗੇ ਔਰ ਉੱਥੇ ਬਹਿ ਕੇ ਆਪਦੇ ਇਲਾਕੇ ਦੇ, ਆਪਦੇ ਹਲਕੇ ਦੀਆਂ ਗੱਲਾਂ ਕਰਨਗੇ। ਤਾੜੀਆਂ ਮਾਰ ਦਿਓ ਇਸ ਗੱਲ। ਲੋਕਾਂ ਨੇ ਲੋਕਤੰਤਰ 'ਚ ਵੋਟਾਂ ਪਾਈਆਂ, ਲੋਕਾਂ ਦੇ ਫਤਵੇ ਨੂੰ ਸਵੀਕਾਰ ਕਰਨਾ ਚਾਹੀਦਾ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਅੱਜ ਅੱਜ ਨਹੀਂ, ਕੁਦਰਤ ਹੈ ਜੀ, ਇੰਨਾ ਦੂਰ ਵੀ ਨਾ ਲੰਘੋ ਕਿ ਆਪਦਾ ਹੀ ਘਰ ਭੁੱਲ ਜਾਓ। ਇੰਨਾ ਦੂਰ ਵੀ ਨਾ ਜਾਓ, ਆਪਦੇ ਯਾਰਾਂ ਦੋਸਤਾਂ ਨੂੰ, ਆਪਣੇ ਪੁਰਾਣੇ ਟੀਚਰਾਂ ਨੂੰ, ਆਪਣੇ ਕੋਚਾਂ ਨੂੰ ਯਾਦ ਰੱਖੋ। ਇੱਕ ਬੰਦੇ ਦੇ ਘਰੇ ਬਿੱਲੀ ਆ ਗਈ, ਦੁੱਧ ਜੂਠਾ ਕਰਨ ਲੱਗ ਗਈ, ਭਾਂਡੇ ਜੂਠੇ ਕਰਨ ਲੱਗ ਗਈ। ਅਗਲੇ ਦਿਨ ਉਹ ਬੰਦਾ ਦੁਖੀ ਹੋਇਆ, ਆਪਦੇ ਮੁੰਡੇ ਨੂੰ ਕਹਿੰਦਾ, ਪੁੱਤ ਇਹ ਬਿੱਲੀ ਕਿੱਥੋਂ ਆ ਵੜੀ, ਇਹਨੂੰ ਮੈਂ ਥੈਲੇ 'ਚ ਪਾ ਕੇ ਦੂਰ ਛੱਡ ਕੇ ਆਉਣਾ। ਉਹਨੇ ਬਿੱਲੀ ਫੜੀ, ਥੈਲੇ 'ਚ ਪਾਈ, ਦੂਰ ਛੱਡਿਆ। ਆਪ ਬੁੜਾ ਲੇਟ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਉਹਨੂੰ ਪਤਾ ਲੱਗਿਆ, ਕਹਿੰਦਾ ਫੇਰ ਆ ਗਈ ਯਾਰ ਇਹ। ਅਗਲੇ ਦਿਨ ਕਹਿੰਦਾ ਇਹ ਅੱਜ ਫੇਰ, ਕਹਿੰਦਾ ਇਹਨੂੰ ਫੜ ਕੇ ਥੋੜਾ ਹੋਰ ਦੂਰ ਛੱਡ ਕੇ ਆਉਂ। ਅਗਲੇ ਦਿਨ ਫੇਰ ਬਿੱਲੀ ਫੜੀ, ਥੈਲੇ 'ਚ ਪਾਈ, ਬੋਰੀ 'ਚ ਪਾਈ, ਹੋਰ ਦੂਰ ਛੱਡਿਆ। ਉਹੀ ਗੱਲ ਫੇਰ ਹੋਈ। ਆਪ ਬਾਪੂ ਲੇਟ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਬੁੜੇ ਨੂੰ ਗੁੱਸਾ ਆ ਗਿਆ, ਕਹਿੰਦਾ ਅੱਛਾ ਐਂ ਕਰਦੀ ਐ। ਕਹਿੰਦਾ ਬੇਟਾ ਫਿਰ ਅੱਜ ਦੇਖੀ, ਆਪਦੇ ਮੁੰਡੇ ਨੂੰ ਕਹਿੰਦਾ, ਇਹਨੂੰ ਮੈਂ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਂਗਾ ਹੁਣ। ਉਹਨੇ ਬਿੱਲੀ ਫੜੀ, ਥੈਲੇ 'ਚ ਪਾਈ, ਬਹੁਤ ਜ਼ਿਆਦਾ ਦੂਰ ਛੱਡਤੀ। ਘੰਟੇ ਕੁ ਬਾਅਦ ਬਾਪੂ ਨੇ ਮੁੰਡੇ ਨੂੰ ਫੋਨ ਕੀਤਾ ਘਰੇ, ਕਹਿੰਦਾ ਪੁੱਤ ਘਰੇ ਹੀ ਹੈ? ਕਹਿੰਦਾ ਹਾਂ। ਬਿੱਲੀ ਪਹੁੰਚ ਗਈ? ਉਹ ਕਹਿੰਦੀ ਅੱਧਾ ਘੰਟਾ ਹੋ ਗਿਆ ਬਾਪੂ ਜੀ ਬਿੱਲੀ ਤਾਂ ਆਈ ਨੂੰ। ਕਹਿੰਦਾ ਫਿਰ ਐਂ ਕਰ, ਬਿੱਲੀ ਨੂੰ ਭੇਜ ਦੇ, ਮੈਂ ਭੁੱਲਿਆ ਫਿਰਦਾ ਘਰ, ਮੈਨੂੰ ਲੈ ਜੇ। ਕਹਿੰਦਾ ਘਰੇ। ਸੋ ਇੰਨਾ ਦੂਰ ਵੀ ਨਾ ਲੰਘੋ ਕਿ ਮੁੜ ਕੇ ਆਪਦਾ ਘਰ ਹੀ ਭੁੱਲ ਜਾਓ। ਆਹ ਧਰਤੀ ਆਪਣੀ ਹੈ, ਇਹ ਬਾਬੇ ਨਾਨਕ ਦੀ ਧਰਤੀ ਹੈ, ਇਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਹੈ, ਇਹ ਕਰਤਾਰ ਸਿੰਘ ਸਰਾਭੇ ਹੋਰਾਂ ਦੀ ਧਰਤੀ ਹੈ, ਗਦਰੀ ਬਾਬਿਆਂ ਦੀ ਧਰਤੀ ਹੈ, ਕਰਤਾਰ ਸਰਾਭਿਆਂ ਦੀ ਧਰਤੀ ਹੈ। ਛੱਡ ਛੱਡ ਕੇ ਜਾਈ ਜਾਂਦੇ ਆ ਬਾਹਰਲੇ ਮੁਲਕਾਂ ਨੂੰ, ਕਿਉਂ ਜਾਈ ਜਾਂਦੇ ਆ, ਕਿਉਂ ਛੱਡੀ ਜਾਂਦੇ ਆ ਧਰਤੀ ਨੂੰ? ਆਪਣਾ ਘਰ ਨਾ ਛੱਡੋ। ਇੱਥੇ ਇੱਥੇ ਨੌਕਰੀਆਂ ਮਿਲਣਗੀਆਂ, ਇੱਥੇ ਕੰਮ ਮਿਲੂਗਾ, ਇੱਥੇ ਫੈਕਟਰੀਆਂ ਲੱਗਣਗੀਆਂ। ਨੀਅਤ ਸਾਫ਼ ਹੋਣੀ ਚਾਹੀਦੀ ਹੈ ਬਸ। ਨੀਅਤ ਸਾਫ਼ ਹੈ ਸਾਡੀ, ਨੀਅਤ ਤੇ ਹਾਂ ਟਾਈਮ ਲੱਗ ਸਕਦਾ, ਪਰ ਸਾਡੀ ਨੀਅਤ ਤੇ ਸ਼ੱਕ ਨਾ ਕਰਿਓ। ਜਿੱਦੇ ਭਗਵੰਤ ਮਾਨ ਨੇ ਇੱਕ ਰੁਪਈਆ ਖਾ ਲਿਆ ਨਾ ਸਰਕਾਰੀ, ਵੀ ਭਗਵੰਤ ਮਾਨ ਇੱਕ ਰੁਪਈਆ ਸਰਕਾਰੀ ਯਾਰ ਖਾ ਗਿਆ ਖਾ ਗਿਆ, ਸਮਝ ਲਓ ਇੱਕ ਰੁਪਈਆ ਨਹੀਂ ਹੋਊਗਾ, ਸਲਫਾਸ ਦੀ ਗੋਲੀ ਹੋਊਗੀ ਉਹ। ਸੋ ਵੀਰੋ, ਤੁਹਾਡਾ ਪੈਸਾ ਤੁਹਾਨੂੰ ਤੁਹਾਡੇ ਤੇ ਲਾਈ ਜਾਂਦੇ ਆ, ਤੁਹਾਨੂੰ ਹੀ ਫਾਇਦਾ ਮਿਲੇ, ਆਹੀ ਕੰਮ ਹੈ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ। ਪੈਸੇ ਤਾਂ ਮੈਂ ਤਾਂ ਕਲਾਕਾਰ ਹੁੰਦਾ ਸੀ, ਮੈਂ ਤਾਂ ਲੱਖਾਂ ਰੁਪਈਆ ਲੈਂਦਾ ਸੀਗਾ ਜੀ, ਮੈਨੂੰ ਕੀ ਲੋੜ ਸੀ ਇੱਥੇ ਪੰਗਿਆਂ 'ਚ ਪੈਣ ਦੀ? ਪਰ ਹਰ ਗੱਲ ਫਿਰ ਪੈਸੇ ਵਾਸਤੇ ਨਹੀਂ ਹੁੰਦੀ। ਮੇਰੇ ਮੇਰੇ ਵਰਗੇ ਕਮਲੇ ਨੂੰ ਕੋਈ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ।
ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ? ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ।